22 ਜਨਵਰੀ ਲੋਕ ਖੁਸ਼ੀ ਮਨਾ ਰਹੇ ਨੇ ਅਸੀਂ ਰੋਸ ਵਜੋਂ ਕਾਲੇ ਝੰਡੇ ਲੈ ਕੇ ਪਟਿਆਲਾ ਗੇਟ ਬੈਠ ਕੇ ਰੋਸ ਪ੍ਰਗਟ ਕਰ ਰਹੇ ਹਾਂ ਇਸ ਦੇ ਦੇਸ਼ ਤੇ ਸਾਡੀਆਂ 90 95% ਕੁਰਬਾਨੀਆਂ ਹੋਣ ਪੰਜਾਬੀਆਂ ਤੇ ਸਿੱਖਾਂ ਦੀ ਜਿਨੇ ਐਡਾ ਵਧੀਆ ਵਿਧਾਨ ਦਿੱਤਾ ਕਿ ਦੁਨੀਆਂ ਦੇ ਲੋਕ ਮੰਨਦੇ ਨੇ ਹਿੰਦੁਸਤਾਨ ਦੇ ਵਿਧਾਨ ਨੂੰ ਉਸ ਵਿਧਾਨ ਦੀਆਂ ਦੇਖਦਾ ਪ੍ਰਧਾਨ ਮੰਤਰੀ ਤੇ ਉਹਦੀ ਫੌਜ ਤੇ ਸਟੇਟ ਦੇ ਲੋਕ ਜਿਹੜੇ ਉਹਦੀਆਂ ਧੱਜੀਆਂ ੜਾ ਰਹੇ ਨੇ ਭਾਈ ਕਹਿੰਦਾ ਵੀ ਕਬੂਲ ਕਰਿਆ ਪ੍ਰਵਾਨ ਕਰਿਆ ਵੀ ਅਸੀਂ ਆ ਬੰਦੇ ਨੂੰ ਅਸੀਂ ਸ਼ਹੀਦ ਕਹਿੰਦੇ ਆ ਜਿਹਦਾ ਮਰਦਾ ਉਹ ਕਹਿੰਦਾ ਸਾਡਾ ਮਾਰਦਾ ਉਹਦੇ ਤੇ ਸਜ਼ਾ ਹੋ ਗਈ ਸਜ਼ਾ ਪੂਰੀ ਕਰ ਲਈ ਪਰ ਅੱਜ ਛੱਡੇ ਛੱਡੇ ਨਹੀਂ ਜਾ ਰਹੇ ਹਨਾਨੀ ਦੀ ਗੱਲ ਹੈ ਕਿ ਕੋਰਟਾਂ ਨੇ ਸਜ਼ਾਵਾਂ ਦਿੱਤੀਆਂ ਪੂਰੀਆਂ ਵੀ ਕਰ ਲਈਆਂ ਉਹ ਅੱਜ 80-80 ਸਾਲ ਦੇ 75-75 ਸਾਲ ਦੇ ਬੁੱਢੇ ਹੋ ਗਏ ਪਰ ਅਫਸੋਸ ਹੈ ਉਹਨਾਂ ਨੂੰ ਚੱਕ ਕੇ ਦੂਏ ਕੈਦੀ ਦੂਏ ਪਾਸੇ ਕਰਦੇ ਅਕਾਲੀ ਦਾ 70 ਵੱਲੋਂ 26 ਜਨਵਰੀ ਲੋਕ ਖੁਸ਼ੀ ਮਨਾ ਰਹੇ ਨੇ ਅਸੀਂ ਰੋਸ ਵਜੋਂ ਕਾਲੇ ਝੰਡੇ ਲੈ ਕੇ ਪਟਿਆਲਾ ਗੇਟ ਬੈਠ ਕੇ ਰੋਸ ਪ੍ਰਗਟ ਕਰ ਰਹੇ ਹਾਂ ਇਹਦਾ ਮਕਸਦ ਇਹ ਹੈ ਕਿ ਇੱਥੇ ਇਹ ਦੇਸ਼ ਦੇ ਵਿੱਚ ਜਿਹਦੇ ਦੇਸ਼ 'ਚ ਸਾਡੀਆਂ 90-95% ਕੁਰਬਾਨੀਆਂ ਹੋਣ ਪੰਜਾਬੀਆਂ ਤੇ ਸਿੱਖਾਂ ਦੀਆਂ ਉੱਥੇ ਜਿਹੜਾ ਇੱਕ 달ਤ ਪਰਿਵਾਰ ਚ ਪੈਦਾ ਹੋ ਕੇ ਡਾਕਟਰ ਭੀਮrao ਅੰਬੇਦਕਰ ਜਿਨੇ ਐਡਾ ਵਧੀਆ ਵਿਧਾਨ ਦਿੱਤਾ ਕਿ ਦੁਨੀਆ ਦੇ ਲੋਕ ਮੰਨਦੇ ਨੇ ਹਿੰਦੁਸਤਾਨ ਦੇ ਵਿਧਾਨ ਨੂੰ ਉਸ ਵਿਧਾਨ ਦੀਆਂ ਦੇਸ਼ ਦਾ ਪ੍ਰਧਾਨ ਮੰਤਰੀ ਤੇ ਉਹਦੀ ਫੌਜ ਤੇ ਸਟੇਟ ਦੇ ਲੋਕ ਜਿਹੜੇ ਉਹਦੀਆਂ ਧਜੀਆਂ ੜਾ ਰਹੇ ਨੇ ਜਿਵੇਂ ਕਿ ਲੰਬੇ ਅਰਸੇ ਤੋਂ 25 22 28 28 22 22 ਸਾਲ ਜਿਹੜੇ ਬੰਦੀ ਸਿੰਘ ਸਜ਼ਾਾਂ ਪੂਰੀਆਂ ਕਰ ਚੁੱਕੇ ਨੇ ਬੈਂਕ ਇਹਨਾਂ ਵੀ ਕਬੂਲ ਕਰਿਆ ਪ੍ਰਵਾਨ ਕਰਿਆ ਵੀ ਅਸੀਂ ਆਹ ਬੰਦੇ ਨੂੰ ਅਸੀਂ ਸ਼ਹੀਦ ਕਹਿੰਦੇ ਆ ਜਿਹਦਾ ਮਰਦਾ ਉਹ ਕਹਿੰਦਾ ਸਾਡਾ ਮਾਰਤਾ ਉਹਦੇ ਤੇ ਸਜ਼ਾ ਹੋ ਗਈ ਸਜ਼ਾ ਪੂਰੀ ਕਰ ਲਈ ਪਰ ਅੱਜ ਛੱਡੇ ਛੱਡੇ ਨਹੀਂ ਜਾ ਰਹੇ ਉਹ ਤੇ ਦੂਜੇ ਵੱਲੇ ਗੁਰਬੀਤ RAM ਰਹੀਮ ਜਿਹਨੂੰ ਇਸ ਲਿਆ ਪ੍ਰਣਾਲੀ ਨੇ ਜੁਡੀਸ਼ਨੀ ਨੇ ਉਹਨੂੰ ਤਿੰਨ ਤਿੰਨ ਚਾਰ ਚਾਰ ਕੇਸਾਂ 'ਚ ਲਗਾਤਾਰ ਸਜ਼ਾ ਦਿੱਤੀ ਹੋਈ ਹੈ ਉਹਨੂੰ ਬਾਰ-ਬਾਰ ਪਰੋਲਾ ਦੇ ਕੇ ਡਾਕਟਰ ਵੀ ਮਰੋਂ ਅਵੇਦ ਕਰਦੇ ਵਿਧਾਨ ਦੀਆਂ ਤੱਜੀਆਂ ਡਾਂਗੀਆਂ ਜਾ ਰਹੀਆਂ ਨੇ ਉਹਦੇ ਉਸ ਤੋਂ ਪਿੱਛੇ ਪੁਰਾਣੇ ਸਮਿਆਂ ਦੇ ਸਮੇਂ ਜਦੋਂ ਜਿਹਨੂੰ ਕਾਲੀਆਂ ਬੋਲੀਆਂ ਰਾਤਾਂ ਕਹਿੰਦੇ ਆ ਇੱਥੇ ਮੁੱਖ ਮੰਤਰੀ ਸੀ ਸਰਦਾਰ ਬਿਆਨ ਸਿੰਘ ਉਦੋਂ ਸ੍ਰੀ ਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕੋ ਘਰੋਂ ਚੱਕ ਕੇ ਕੋਹ ਤੋਕੇ ਇੱਕ ਇੱਕ ਅੰਗ ਕੱਟ ਕੇ ਹੈਰਾਨ ਹੋਵੋਗੇ ਤੁਸੀਂ ਸੁਣ ਕੇ ਅੰਗ-ਅੰਗ ਕੱਟ ਕੇ ਸ਼ਹੀਦ ਕੀਤਾ ਗਿਆ ਉਸ ਜਹਦਰ ਕੌਕੇ ਦੇ ਇਨਸਾਫ ਦੇ ਲਈ ਇੱਥੇ ਕਾਨੀਆ ਦੀ ਸਰਕਾਰ ਵੀ ਰਹੀ ਬਾਦਲਾਂ ਦੀ ਤੇ ਕਾਂਗਰਸ ਦੀ ਵੀ ਰਹੀ ਦੁਬਾਰਾ ਫੇਰ ਆਉਂਦੀ ਰਹੀ ਪਰ ਅੱਜ ਤੱਕ ਉਹ ਫਾਈਲ ਦੱਬੀ ਰੱਖੀ ਅਸੀਂ ਹੁਣ ਜਿਹੜਾ ਮੌਜੂਦਾ ਮੁੱਖ ਮੰਤਰੀ ਆ ਸਰਦਾਰ ਭਗਤ ਸਿੰਘ ਮਾਨ ਨੂੰ ਉਹਨੂੰ ਕਹਿਣਾ ਕਿ ਉਹ ਫਾਈਲ ਨੂੰ ਠਾੜੋ ਤੇ ਉਹਦੇ ਚਾਹੇ ਕੋਈ ਸਿਆਸੀ ਬੰਦਾ ਚਾਹੇ ਕੋਈ ਪੁਲਿਸ ਵਾਲਾ ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਨਾਂ ਆਉਂਦੇ ਨੇ ਉਹਨਾਂ ਨੂੰ ਰੈਂਬਾਉਂਡ ਕਰਕੇ ਇਨਕੁਆਇਰੀ ਕਰਾ ਕੇ ਉਹਨੂੰ ਸਜ਼ਾ ਦਿੱਤੀ ਜਾਂਦੀ ਹੈ। ਰਾਜ ਜੀ ਕੀ ਮੰਗ ਕਰਦੇ ਤੁਸੀਂ ਜੀ? ਅਸੀਂ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਕਾਨੂੰਨ ਹੱਥ ਚ ਲਿਆ ਇਹ ਦੇਸ਼ ਦੇ ਵਿੱਚ ਚਾਹੇ ਗੁਰਮੀਤ ਰਾਮ ਰਹੀਮ ਵਾਲੇ ਚ ਸਰਕਾਰਾਂ ਲੈਂਦੀਆਂ ਨੇ ਜਿਵੇਂ ਹਰਿਆਣੇ ਤੇ ਬਲੇਮ ਕਰਦੇ ਨੇ ਚਾਹੇ ਜੈਹਦਰ ਕੌਂਕੇ ਵਾਲਾ ਕੇਸ ਹੈ ਚਾਹੇ ਅਨੇਕਾਂ ਹੋਰ ਵੀ ਕੇਸ ਨੇ ਜਿਨ੍ਹਾਂ ਨੇ ਕਾਨੂੰਨ ਹੱਥ ਚ ਲਿਆ ਉਹਨਾਂ ਨੂੰ ਜੇਲਾ 'ਚ ਸਿੱਟਣਾ ਚਾਹੀਦਾ ਹੈ ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਉਹਨਾਂ ਰਿਹਾ ਕਰਨਾ ਚਾਹੀਦਾ। ਹਾਂ ਜੀ ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲੀ ਦਲ ਸੁਤੰਤਰ ਵੱਲੋਂ ਜੋ 26 ਜਨਵਰੀ ਨੂੰ ਪਟਿਆਲਾ ਗੇਟ ਧਰਨਾ ਦਿੱਤਾ ਗਿਆ ਇਹਦੇ ਵਿੱਚ ਅਕਾਲੀ ਦਲ ਸਤੰਤਰ ਹਰ ਸਾਲ ਇਹ ਮੰਗ ਕਰਦਾ ਹੈ ਕਿ ਜਿਹੜੇ ਵੀ ਬੰਦੀ ਸਿੰਘ ਨੇ ਜਿਨ੍ਹਾਂ ਨੂੰ ਸਾਡੀਆਂ ਕੋਰਟਾਂ ਨੇ ਸਾਡੀਆਂ ਸਰਕਾਰਾਂ ਨੇ 20-20 ਸਾਲ 15-15 ਸਾਲ ਦੀ ਸਜ਼ਾ ਕਰਤੀ ਸੀ ਉਹ ਸਜ਼ਾਵਾਂ ਪੂਰੀਆਂ ਕਰਕੇ ਉਦੋਂ ਉੱਪਰ 15-15 20-20 ਸਾਲ ਦੇ ਜੇਲ੍ਹਾਂ 'ਚ ਬੈਠੇ ਨੇ ਜਿਹਦੇ ਰੋਸ ਵਜੋਂ ਅਕਾਲੀ ਦਲ ਸਤੰਤਰ ਇਹ ਮੰਗ ਕਰਦਾ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਇਸ ਘਰਾਂ ਦੇ ਵਿੱਚ ਆ ਕੇ ਆਪਣੇ ਪਰਿਵਾਰਾਂ ਨੂੰ ਮਿਲ ਸਕਣ ਤੁਸੀਂ ਦੇਖੋ ਕਿੰਡੀ ਹੈਰਾਨੀ ਦੀ ਗੱਲ ਹੈ ਕਿ ਕੋਰਟਾਂ ਨੇ ਸਜ਼ਾਵਾਂ ਦਿੱਤੀਆਂ ਪੂਰੀਆਂ ਵੀ ਕਰ ਲਈਆਂ ਉਹ ਅੱਜ 80-80 ਸਾਲ ਦੇ 75-75 ਸਾਲ ਦੇ ਬੁੱਢੇ ਹੋ ਗਏ ਪਰ ਅਫਸੋਸ ਹੈ ਉਹਨਾਂ ਨੂੰ ਚੱਕ ਕੇ ਦੂਏ ਕੈਦੀ ਦੂਏ ਪਾਸੇ ਕਰਦੇ ਨੇ ਦਵਿੰਦਰਪੁਰ ਭੋਲਰ ਦਾ ਪ੍ਰੋਫੈਸਰ ਦਾ ਤੁਸੀਂ ਦੇਖੋ ਹਾਲ ਜੋ ਬਿਲਕੁਲ ਮੈਂਟਲੀ ਅਪਸੈਟ ਹੋ ਗਿਆ ਇਹਨਾਂ ਨੂੰ ਛੱਡਣਾ ਚਾਹੀਦਾ ਅਸੀਂ ਦਿੱਲੀ ਦੀ ਸਰਕਾਰ ਨੂੰ ਤੇ ਸੈਂਟਰਲ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਵੇਂ ਹਾਲ ਬਾਦਲਾਂ ਦਾ ਹੋਇਆ ਜਿਹੜਾ ਹਾਲ ਆ ਕਾਂਗਰਸ ਦਾ ਹੋਇਆ ਇਹ ਮਾਨ ਸਾਹਿਬ ਥੋੜਾ ਵੀ ਉਹ ਹਾਲਾਤਾਂ ਹੋ ਜੇ ਤੁਸੀਂ ਇਹਦੇ ਵੱਲ ਸਪੈਸ਼ਲ ਧਿਆਨ ਦਿਓ ਤਾਂ ਕਿ ਸਾਡੇ ਬੰਦੀ ਸਿੰਘ ਰਹਾ ਹੋ ਸਕਣ